ਇਸ ਸਮੇਂ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ, ਜਿਸ ਕਾਰਨ ਲੋਕਾਂ ਨੂੰ ਵੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਰ ਜੇ ਤੁਹਾਨੂੰ ਇਸ ਗਰਮੀ ਦੇ ਵਿੱਚ ਪਾਣੀ ਨਾ ਦਿੱਤਾ ਜਾਵੇ ਤਾਂ ਤੁਹਾਡਾ ਕੀ ਹਾਲ ਹੋਵੇਗਾ? ਅਜਿਹਾ ਹੀ ਹਾਲ ਬਰਨਾਲਾ ਦੇ ਲੋਕਾਂ ਦਾ ਹੋਇਆ ਹੈ, ਜਿੱਥੇ ਕਿ ਹੰਡਾਇਆ ਸਿੰਮੀ ਪੈਲਸ ਦੇ ਕੋਲ ਰਾਮਬਾਗ ਵਾਲੀ ਗਲੀ ਦੇ ਵਿੱਚ ਪਿਛਲੇ 20 ਦਿਨਾਂ ਤੋਂ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਨਾ ਆਉਣ ਕਾਰਨ ਤਪਦੀ ਗਰਮੀ ਦੇ ਵਿੱਚ ਬੁਰਾ ਹਾਲ ਹੋ ਗਿਆ, ਜੋ ਵਾਟਰ ਸਪਲਾਈ ਵਿਭਾਗ ਬਰਨਾਲਾ ਦੇ ਪ੍ਰਬੰਧਾਂ ਦੀ ਪੋਲ ਖੋਲ ਰਹੇ ਨੇ। ਇਸ ਮੌਕੇ ਘਰਾਂ ਦੇ ਵਿੱਚ ਪਾਣੀ ਨਾ ਆਉਣ ਕਾਰਨ ਮੁਹੱਲੇ ਦੀਆਂ ਇਕੱਠੀਆਂ ਹੋਈਆਂ ਔਰਤਾਂ ਨੇ ਰੋਸ ਪ੍ਰਗਟ ਕਰਦਿਆਂ ਕਿਹਾ ਹੈ ਕਿ ਬਰਨਾਲਾ ਹੰਡਿਆਇਆ ਰੋਡ ਤੇ ਸਿੰਮੀ ਪੈਲਸ ਦੇ ਕੋਲ ਰਾਮਬਾਗ ਵਾਲੀ ਗਲੀ ਦੇ ਵਿੱਚ ਪਿਛਲੇ 20 ਦਿਨਾਂ ਤੋਂ ਘਰਾਂ ਦੇ ਵਿੱਚ ਬਿਲਕੁਲ ਪਾਣੀ ਨਹੀਂ ਆ ਰਿਹਾ। ਔਰਤਾਂ ਨੇ ਖਾਲੀ ਭਾਂਡੇ ਦਿਖਾਉਂਦੇ ਹੋਏ ਕਿਹਾ ਕਿ ਘਰਾਂ ਦੇ ਵਿੱਚ ਪਿਛਲੇ 20 ਦਿਨਾਂ ਤੋਂ ਵਰਤਣਯੋਗ ਪਾਣੀ ਤਾਂ ਕੀ ਆਉਣਾ ਸੀ, ਇੱਥੇ ਤਾਂ ਪੀਣਯੋਗ ਪਾਣੀ ਵੀ ਨਹੀਂ ਆ ਰਿਹਾ। ਕਈ ਵਾਰ ਇਸ ਸੰਬੰਧੀ ਵਿਭਾਗ ਨੂੰ ਜਾਣਕਾਰੀ ਵੀ ਦਿੱਤੀ ਗਈ ਹੈ, ਪਰ ਵਾਟਰ ਸਪਲਾਈ ਵਿਭਾਗ ਬਰਨਾਲਾ ਦੇ ਵੱਲੋਂ ਇਸ ਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਹੈ। ਉਹਨਾਂ ਨੇ ਮੰਗ ਕਰਦੇ ਹੋਏ ਕਿਹਾ ਹੈ ਕਿ ਉਹਨਾਂ ਨੇ ਘਰੇਲੂ ਵਰਤੋਂ ਲਈ ਪਾਣੀ ਦੀ ਰੋਜ਼ਾਨਾ ਬਹੁਤ ਲੋੜ ਹੁੰਦੀ ਹੈ ਅਤੇ ਉੱਪਰੋਂ ਤਪਦੀ ਗਰਮੀ ਦੇ ਵਿੱਚ ਪਾਣੀ ਨਾ ਮਿਲਣ ਕਾਰਨ ਕੋਈ ਵੱਡਾ ਨੁਕਸਾਨ ਵੀ ਹੋ ਸਕਦਾ ਹੈ। ਪਾਣੀ ਲੈਣ ਲਈ ਸਹੀ ਦੂਰ ਜਾਣਾ ਪੈਂਦਾ ਹੈ। ਬਜ਼ੁਰਗਾਂ ਅਤੇ ਛੋਟੇ ਬੱਚਿਆਂ ਦਾ ਵੀ ਪਾਣੀ ਤੋਂ ਬਿਨਾਂ ਬਹੁਤ ਬੁਰਾ ਹਾਲ ਹੈ। ਇਸ ਮਾਮਲੇ ਨੂੰ ਲੈ ਕੇ ਸੰਬੰਧਿਤ ਵਾਟਰ ਸਪਲਾਈ ਵਿਭਾਗ ਵਿੱਚ ਦਫ਼ਤਰ ਜਾ ਕੇ ਜਦੋਂ ਅਫਸਰਾਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਗਈ ਤਾਂ ਦਫ਼ਤਰਾਂ ਦੇ ਵਿੱਚ ਸਿਰਫ ਖਾਲੀ ਕੁਰਸੀਆਂ ਹੀ ਮਿਲੀਆਂ, ਅਧਿਕਾਰੀ ਮੌਜੂਦ ਨਹੀਂ ਸਨ। ਪਰ ਵਿਭਾਗ ਦੇ ਐਕਸ਼ਨ ਦੇ ਨਾਲ ਮੋਬਾਈਲ ਫੋਨ ਤੇ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਮੈਂ ਚੰਡੀਗੜ੍ਹ ਹਾਂ ਤੇ ਇਸ ਦਾ ਹੱਲ ਕਰਵਾ ਦਿੱਤਾ ਜਾਵੇਗਾ। ਸੋ ਬਿਨਾਂ ਪਾਣੀ ਤੋਂ ਲੋਕ ਤੜਫਦੇ ਨਜ਼ਰ ਆ ਰਹੇ ਨੇ, ਉੱਥੇ ਅਧਿਕਾਰੀ ਆਪਣੇ ਦਫ਼ਤਰਾਂ ਵਿੱਚ ਵੀ ਸਮੱਸਿਆ ਸੁਣਨ ਦੇ ਲਈ ਮੌਜੂਦ ਨਹੀਂ ਨੇ।
ਭਾਈ, ਪਾਣੀ ਨਹੀਂ ਆਉਂਦਾ। ਰਾਮਬਾਗ ਦੇ ਤੇ ਮਹੇਸ਼ ਕਲੋਨੀ ਦੇ ਵਿਚਾਲ ਵਾਲੀ ਗਲੀ ਆ, ਹੰਡਿਆਇਆ ਰੋਡ ਆ, ਨਵੀਂ ਬਣੀ ਆ ਜਿਹੜੀ। ਪਾਣੀ ਕੰਨੀਓ ਤੜਫੇ ਪਏ ਆ, 15-20 ਦਿਨ ਹੋ ਗਏ, ਇਸ ਤਾਂ ਪਾਣੀ ਨਹੀਂ ਦੇਖਿਆ। ਜੇ ਹੁਣ ਮੋਟਰ ਨਾ ਹੋਵੇ ਤਾਂ ਕੀ ਕਰੀਏ?
ਮੋਟਰ ਨਾ ਹੋਣੇ
ਬਹੁਤ ਦਿਨ ਹੋ ਗਏ ਭਾਈ।
ਅਸੀਂ ਐਂ ਕਹਿਣਾ ਚਾਹੁੰਦੇ ਹਾਂ ਜੀ, ਸਿੰਮੀ ਪੈਲਸ ਤੇ ਮਹੇਸ਼ ਆਹ ਫਲੈਟਾਂ ਵਾਲੀ ਗਲੀ 'ਚ ਬਹੁਤ ਦਿਨ ਹੋ ਗਏ, 20 ਦਿਨ ਹੋ ਗਏ, ਪਾਣੀ ਨੂੰ ਤਰਸ ਰਹੇ ਹਾਂ। ਬੱਚੇ ਸਾਡੇ ਬਹੁਤ ਤੰਗ ਆ, ਪਾਣੀ ਤੋਂ ਪਰੇਸ਼ਾਨ ਆ ਵੀ ਸਾਨੂੰ ਪਾਣੀ ਆਉਣਾ ਚਾਹੀਦਾ ਗਾ, ਵੀ ਗਰਮੀ ਦਾ ਮਹੀਨਾ ਗਾ, ਪਾਣੀ ਬਾਹਰੋਂ ਲਿਆ ਲਿਆ ਕੇ ਉਹ ਕਰਦੇ ਆ। ਕਿੰਨਾ ਕੁ ਪਾਣੀ ਲਿਆਈਏ ਅਸੀਂ? ਜਦੋਂ ਸਾਨੂੰ ਸੀਵਰੇਜ ਆਹ ਪਈ ਆ, ਆਪਦੀ ਟੂਟੀਆਂ ਦਾ ਕਨੈਕਸ਼ਨ ਦਿੱਤਾ, ਫਿਰ ਸਾਨੂੰ ਪਾਣੀ ਆਉਣਾ ਚਾਹੀਦਾ। ਬਿਲਕੁਲ ਵੀ ਪਾਣੀ ਨਹੀਂ ਆ ਰਿਹਾ, ਅਸੀਂ ਬਹੁਤ ਤੰਗ ਆ ਪਾਣੀ ਤੋਂ।
ਇੰਨੀ ਗਰਮੀ ਹੈਗੀ ਹੈ, ਕਿਵੇਂ?
ਹਾਂਜੀ, ਕਰੀਏ ਕੀ? ਬਾਹਰੋਂ ਲਿਆਉਂਦੇ ਆ ਬੱਚੇ ਪਾਣੀ ਜਾ ਜਾ ਕੇ। ਜਿਨ੍ਹਾਂ ਦੇ ਘਰੇ ਮੋਟਰਾਂ ਨਹੀਂ ਲੱਗੀਆਂ, ਜਿਨ੍ਹਾਂ ਦੇ ਘਰੇ ਕਿਸੇ ਕਿਸੇ ਦੇ ਹੈਗੀ ਆ, ਆਪਦਾ ਉਹ ਵਰਤ ਲੈਂਦੇ ਆ। ਦੂਜੇ ਬਹੁਤ ਜ਼ਿਆਦਾ ਪਰੇਸ਼ਾਨ ਆ ਜੀ ਅਸੀਂ ਪਾਣੀ ਬਾਲਟੀਆਂ ਭਰ ਭਰ ਕੇ, ਬਹੁਤ ਤੰਗ ਆ ਪਾਣੀ।
ਪਾਣੀ ਕਿੱਥੋਂ ਲੈਣਾ?
ਅਸੀਂ ਬਾਹਰੋਂ ਉੱਧਰੋਂ ਗੁਰਦੁਆਰਾ ਸਾਹਿਬ ਕੋਲੋਂ ਫਿਲਟਰ ਲੱਗੇ ਹੋਏ ਆ, ਉੱਥੋਂ ਲਿਆਉਂਦੇ ਆਂਗੇ ਜਾ ਕੇ, ਇੰਨਾ ਭਰ ਕੇ ਲਿਆਉਂਦੇ ਆ, ਤਾਂ ਕਰਕੇ ਆਪਦਾ ਗੁਜ਼ਾਰਾ ਕਰਦੇ ਆ। ਬਹੁਤ ਤੰਗ ਆ ਵੀ ਜੀ ਇਸ ਪਾਣੀ ਤੋਂ।
15-20 ਦਿਨ ਹੋ ਗਿਆ, ਪਾਣੀ ਨਹੀਂ ਆਉਣ ਡਿਆ। ਅਸੀਂ ਲੋਕਾਂ ਦੇ ਘਰੋਂ ਪਾਣੀ ਲੈ ਲੈ ਕੇ ਵਰਤਦੇ ਪਏ ਆ। ਅਸੀਂ ਸਰਕਾਰ ਅੱਗੇ ਮੰਗ ਇਹੀ ਕਰਨਾ ਚਾਹੁੰਦੇ ਆ ਕਿ ਸਾਡੀ ਕਲੋਨੀ 'ਚ ਪਾਣੀ ਆਵੇ।
ਛੋਟੇ ਛੋਟੇ ਸਾਡੇ ਬੱਚੇ ਨੇ, ਅਸੀਂ ਨਹਾਉਣ ਉੱਥੋਂ ਬੈਠੇ ਆ, ਨਾ ਕੋਈ ਲੈਟਰਿਨ ਬਾਥਰੂਮ ਵਾਸਤੇ ਪਾਣੀ ਹੈ। ਕਿਰਪਾ ਕਰਕੇ ਸਾਡੇ ਕਲੋਨੀ 'ਚ ਪਾਣੀ ਆਵੇ। ਸਾਡੇ ਨਿੱਕੇ ਨਿੱਕੇ ਜਵਾਕ ਆ, ਤੁਸੀਂ ਦੇਖੋ, ਅਸੀਂ ਜਵਾਕਾਂ ਨੂੰ ਸਕੂਲੇ ਭੇਜੀਏ ਕਿ ਪੜ੍ਹਾਈਏ? ਪਾਣੀ ਭੇਜੋ ਤੁਸੀਂ।
15-20 ਦਿਨਾਂ ਤੋਂ ਪਾਣੀ ਨਹੀਂ ਆ ਰਿਹਾ ਸਾਡੀ ਗਲੀ ਦੇ 12 ਨੰਬਰ ਗਲੀ ਦੇ ਵਿੱਚ, ਓਮ ਸਿਟੀ ਤੇ ਮਹੇਸ਼ ਨਗਰ ਦੇ ਵਿਚਕਾਰ 12 ਨੰਬਰ ਗਲੀ, ਫਲੈਟਾਂ ਦੇ ਲਵੇ ਦੀ ਗਲੀ ਜਾਂਦੀ ਹੈ ਜਿਹੜੀ, ਪਾਣੀ ਬਿਲਕੁਲ ਨਹੀਂ ਆ ਰਿਹਾ। 15-20 ਦਿਨਾਂ ਤੋਂ ਬਹੁਤ ਪਰੇਸ਼ਾਨ ਆ ਪਾਣੀ ਕਿੰਨੀ, ਬਹੁਤ ਔਖਾ ਹੋ ਰਿਹਾ ਹੈਗਾ, ਪਾਣੀ ਆਉਣਾ ਚਾਹੀਦਾ। ਪਾਣੀ ਵੀਰ ਜੀ ਉੱਧਰ ਗੁਰਦੁਆਰਾ ਸਾਹਿਬ ਬਾਲਟੀਆਂ ਨਾਲ, ਬਾਕੀ ਕੈਂਪਰ ਵਗੈਰਾ ਭਰ ਕੇ ਲੈ ਕੇ ਆਉਣੇ ਆ ਪਾਣੀ, ਅਤੇ ਬਹੁਤ ਦਿੱਕਤ ਆ ਰਹੀ ਹੈ ਪਾਣੀ ਦੀ। ਪਤਾ ਹੀ ਆ ਤੁਹਾਨੂੰ ਵੀ ਗਰਮੀ ਬਹੁਤ ਪੈਂਦੀ ਹੈ, ਪਾਣੀ ਬਿਨਾਂ ਨਹੀਂ ਸਰਦਾ।
ਸ਼ਹਿਰ ਦੇ ਵਿੱਚ ਬੈਠੇ ਆ ਪਾਣੀ ਦੀ।
ਬਸ ਪਾਣੀ ਜਮਾ ਨਹੀਂ ਆ ਰਿਹਾ ਸੀ, ਪਿਆਸ ਨਾਲ ਮਰ ਗਏ, 15-20 ਦਿਨ ਹੋ ਗਏ। ਮਹੇਸ਼ ਕਲੋਨੀ ਗਲੀ ਹੈਗੀ ਜਿਹੜੀ ਆਂਦੀ, ਇੱਥੇ ਪਾਣੀ ਜਮਾ ਨਹੀਂ ਆ ਰਹੇ।
ਕਿੰਨੇ ਦਿਨਾਂ ਤੋਂ ਪਾਣੀ ਨਹੀਂ ਆ ਰਿਹਾ ਹੈਗਾ ਜੀ?
15-20 ਦਿਨ ਹੋ ਗਏ, ਜਮਾ ਨਹੀਂ ਆ ਰਹੇ। ਸਭ ਪਾਣੀ ਨਾਲ ਤੜਫ ਗਏ, ਸਭ ਬਾਹਰੋਂ ਜਾ ਰਹੇ, ਬਾਹਰੋਂ ਪਾਣੀ ਲਿਆ ਰਹੇ।